ਪੰਪ ਤੇ ਕਰਿੰਦੇ ਨੂੰ ਗੋਲੀਆਂ ਮਾਰ ਕਤਲ ਕਰਨ ਵਾਲਾ ਲੁਟੇਰਾ ਗ੍ਰਿਫਤਾਰ।
ਤੇ ਜਦੋਂ ਜਦ ਦੇਖਿਆ ਤਾਂ ਸਾਡੇ ਬੰਦੇ ਡਿੱਗੇ ਪਏ ਸੀ ਬਾਹਰ।
ਤੇ
ਤੇ ਲੁੱਟ ਖੋਹ ਕਰਨ ਲੱਗੇ ਆ, ਲੁੱਟ ਖੋਹ ਹੀ ਲੱਗੇ ਕਰਨ। ਜਿਹੜਾ ਦੂਜ- ਦੂਜਾ ਮੁੰਡਾ ਉਹਦੇ ਤੇ ਇੱਥੇ ਵੱਜੀ, ਜਿਹੜਾ ਉਹ ਸਾਡਾ ਜਿਹਦੇ ਡੈਥ ਹੋਈ ਹੈ, ਇੱਦਾਂ ਡੈੱਡ ਪਿਆ ਸੀ।
ਅੱਛਾ। ਉਹ ਡਿੱਗ ਪਿਆ ਸੀ ਤਾਂ?
ਡੈੱਡ ਪਿਆ ਤੇ ਹਾਂ, ਇਹ ਮੁੰਡੇ ਸਾਡੇ ਕਹਿੰਦੇ ਕਹਿੰਦੇ ਕਿ ਇਹਦੀ ਮਤਲਬ ਇਹ ਘਾਬਰ ਗਿਆ ਹੈ।
ਅੱਛਾ।
ਜਦੋਂ ਅਸੀਂ ਚੁੱਕ ਕੇ ਦੇਖਿਆ, ਇਹਦੇ ਇੱਥੇ ਇਸ ਜਗ੍ਹਾ 'ਤੇ ਗੋਲੀ ਲੰਘੀ ਸੀ। ਮੈਂ
ਪੁਲਿਸ ਨੇ ਹਥਿਆਰਾਂ ਸਮੇਤ ਇੱਕ ਲੁਟੇਰੇ ਨੂੰ ਕੀਤਾ ਗ੍ਰਿਫਤਾਰ।
ਇਹਦੇ arrest ਕਰਕੇ ਇਹਦੇ ਕੋਲ ਅ, ਇੱਕ ਆਪਣਾ ਵੈਪਨ ਜਿਹੜਾ ਹੈਗਾ ਬੱਤੀ ਬੋਰ ਪਿਸਟਲ ਤੇ ਸਮੇਤ ਮੈਗਜ਼ੀਨ ਤੇ ਇੱਕ ਖਿਡੌਣਾ ਪਿਸਤੌਲ ਜਿਹੜਾ ਹੈਗਾ, ਇਹਨਾਂ ਤੋਂ ਬਰਾਮਦ ਕੀਤਾ ਗਿਆ ਸੀ।
ਜਾਂਚ 'ਚ ਪੁਲਿਸ ਵੱਲੋਂ ਵੱਡੇ ਖੁਲਾਸੇ। ਜੀ ਹਾਂ, ਪਿਛਲੇ ਦਿਨਾਂ 'ਚ ਗ੍ਰਿਫਤਾਰ ਇਸ ਲੁਟੇਰੇ ਤੇ ਇਸ ਦੇ ਸਾਥੀਆਂ ਵੱਲੋਂ ਪੰਜਾਬ 'ਚ ਕਈ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਸੀ। ਲਗਾਤਾਰ ਹਥਿਆਰਾਂ ਦੇ ਦਮ ਤੇ ਪੈਟਰੋਲ ਪੰਪਾਂ ਤੇ ਲੁੱਟਾਂ ਖੋਹਾਂ ਕੀਤੀਆਂ ਜਾ ਰਹੀਆਂ ਸੀ। ਵਿਰੋਧ ਕਰਨ ਤੇ ਬੇਖੌਫ ਇਹਨਾਂ ਲੁਟੇਰਿਆਂ ਵੱਲੋਂ ਪੀੜਤਾਂ ਨੂੰ ਗੋਲੀਆਂ ਮਾਰੀਆਂ ਜਾਂਦੀਆਂ ਸੀ। ਇੱਕ ਤੋਂ ਬਾਅਦ ਇੱਕ ਲਗਾਤਾਰ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ। ਅਜਿਹੀ ਇੱਕ ਵਾਰਦਾਤ ਇਹਨਾਂ ਲੁਟੇਰਿਆਂ ਵੱਲੋਂ ਬਟਾਲਾ ਦੇ ਪਿੰਡ ਉਦਨਵਾਲਾ 'ਚ ਪੰਪ ਤੇ ਕੀਤੀ ਗਈ ਸੀ, ਜਿਸ ਜਿੱਥੇ ਇਹਨਾਂ ਨੇ ਵਿਰੋਧ ਕਰਨ ਵਾਲੇ ਕਰਿੰਦਿਆਂ ਨੂੰ ਸ਼ਰੇਆਮ ਗੋਲੀਆਂ ਮਾਰ ਦਿੱਤੀਆਂ ਸੀ, ਜਿਸ ਕਾਰਨ ਇੱਕ ਕਰਿੰਦੇ ਦੀ ਮੌਤ ਹੋ ਗਈ ਸੀ, ਜਦਕਿ ਦੂਜਾ ਕਰਿੰਦਾ ਗੰਭੀਰ ਜ਼ਖਮੀ ਹੋ ਗਿਆ ਸੀ। ਆਖਰ ਹੁਣ ਪੁਲਿਸ ਵੱਲੋਂ ਕਾਤਲ ਇੱਕ ਲੁਟੇਰੇ ਨੂੰ ਹਥਿਆਰਾਂ ਸਮੇਤ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਗਿਆ ਹੈ। ਪੁਲਿਸ ਵੱਲੋਂ ਜਾਂਚ ਤੋਂ ਬਾਅਦ ਕਈ ਵੱਡੇ ਖੁਲਾਸੇ ਕੀਤੇ ਗਏ ਨੇ।
ਸਮੇਤ ਪੁਲਿਸ ਪਾਰਟੀ ਨੇ ਇੱਕ ਜਿਹੜਾ ਹੈਗਾ ਵੈਪਨ ਜਿਹੜੀ ਕਨਸਾਈਨਮੈਂਟ ਜਿਹੜੀ ਹੈਗੀ ਹੈ, ਇਹਦੇ ਵਿੱਚ ਮਿਤੀ ਸਤਾਰਾਂ ਤਿੰਨ ਪੱਚੀ ਨੂੰ ਸਠਿਆਲੀ ਪੁਲ ਦੇ ਨੇੜੇ ਇਲੈਕਟ੍ਰੋ ਸ਼ੋਰੂਮ ਦੇ ਸ਼ੋਰੂਮ ਦੀ ਦੁਕਾਨ ਸੀ, ਉੱਥੇ ਕੁਝ ਦੋ ਨੌਜਵਾਨਾਂ ਨੇ ਸ਼ੋਰੂਮ ਤੇ ਫਾਇਰ ਕਰਕੇ ਉੱਥੋਂ ਕੋਈ ਖੋਹ ਕਰਨ ਦੀ ਕੋਸ਼ਿਸ਼ ਕੀਤੀ ਸੀ ਤੇ ਉਸੇ ਸੰਬੰਧੀ ਮੁਕੱਦਮਾ ਜਿਹੜਾ ਹੈਗਾ ਮਿ- ਮੁਕੱਦਮਾ ਨੰਬਰ ਪੰਦਰਾਂ ਮਿਤੀ ਅਠਾਰਾਂ ਤਿੰਨ ਦੋ ਹਜ਼ਾਰ ਪੱਚੀ, ਇੱਕ ਸੌ ਨੌਂ ਬੀ ਐਨ ਐਸ ਤਿੰਨ ਸੌ ਤੇਤੀ ਪੱਚੀ ਆਰਮਜ਼ ਐਕਟ ਤਹਿਤ ਮੁਕੱਦਮਾ ਦਰਜ ਕਰ ਲਿਆ ਸੀ। ਤੇ ਮਿਤੀ ਅਠਾਰਾਂ ਤਿੰਨ ਚੌਵੀ ਨੂੰ ਡੀਐਸਪੀ ਕੁਲਵੰਤ ਸਿੰਘ, ਐਸਐਚਓ ਕਾਹਨੂੰਵਾਨ, ਇਹਨਾਂ ਨੇ ਆਪਣੀਆਂ ਟੀਮਾਂ ਲਾ ਕੇ ਮਿਹਨਤ ਕਰਕੇ ਟੈਕਨੀਕਲ ਤੇ ਹੋਰ ਜਿਹੜੀ ਸਪੈਸ਼ਲ ਜਿਹੜੀ ਹੈਗੀ ਹੈ ਇੰਟੈਲੀਜੈਂਸ ਲਾ ਕੇ ਦੋਸ਼ੀ ਇਹ ਮੁਕੱਦਮੇ ਦਾ ਸਾਹਿਬ ਸਿੰਘ ਪੁੱਤਰ ਸਵਰਨ ਸਿੰਘ ਵਾਸੀ ਬੁੱਟਰ ਕਲਾਂ, ਇਹਨੂੰ arrest ਕੀਤਾ ਸੀ। ਤੇ ਇਹਦੇ arrest ਕਰਕੇ ਇਹਦੇ ਕੋਲ ਅ, ਇੱਕ ਆਪਣਾ ਵੈਪਨ ਜਿਹੜਾ ਹੈਗਾ ਬੱਤੀ ਬੋਰ ਪਿਸਟਲ ਤੇ ਸਮੇਤ ਮੈਗਜ਼ੀਨ ਤੇ ਇੱਕ ਖਿਡੌਣਾ ਪਿਸਤੌਲ ਜਿਹੜਾ ਹੈਗਾ, ਇਹਨਾਂ ਤੋਂ ਬਰਾਮਦ ਕੀਤਾ ਗਿਆ ਸੀ।
ਸੋ ਇਹਦੇ ਵਿੱਚ ਇਹਦੇ ਵਿੱਚ ਹੋਰ ਕੋਸ਼ਿਸ਼ ਕਰਨ ਤੇ ਇਹਨਾਂ ਨੇ ਮਜ਼ੀਦ ਜਿਹੜੀ ਹੈਗੀ ਹੈ ਕੁਝ ਵਾਰਦਾਤਾਂ ਹੋਰ ਮੰਨੇ ਨੇ। ਇੱਕ ਇੱਕ ਥਾਣਾ ਘੁਮਾਣ ਦੇ ਵਿੱਚ ਹੈਗੀ ਹੈ ਫਰੈਂਡਸ petrol pump ਹੈਗਾ, ਉੱਥੋਂ ਚੌਦਾਂ ਹਜ਼ਾਰ ਚਾਰ ਸੌ ਰੁਪਏ ਇਹਨਾਂ ਨੇ ਅ, ਖੋਹ ਕੀਤੀ ਸੀ ਤੇ ਹਰਕ੍ਰਿਸ਼ਨ petrol pump ਸਠਿਆਲੀ ਤੋਂ ਛੱਤੀ ਸੌ ਰੁਪਏ, ਇੱਕ ਮੋਬਾਈਲ ਫੋਨ। ਅ- ਇਸ ਤੋਂ ਇਲਾਵਾ ਕਸਬਾ ਮਹਿਤਾ ਵਿਖੇ ਇੱਕ ਇਹਨਾਂ ਨੇ ਇੱਕ ਆਦਮੀ ਦੇ ਦਾਤਰ ਮਾਰ ਕੇ ਬੈਗ ਖੋਹਿਆ ਸੀ, ਉਹਦੇ ਵਿੱਚੋਂ ਬਾਰਾਂ ਹਜ਼ਾਰ ਰੁਪਏ, ਇੱਕ ਪਿਸਟਲ ਬੱਤੀ ਬੋਰ, ਦੋ ਮੈਗਜ਼ੀਨ, ਬਾਰਾਂ ਰੌਂਦ ਜਿੰਦਾ, ਇੱਕ ਮੋਬਾਈਲ ਤੇ ਹੋਰ ਕਾਗਜ਼ਾਤ ਮਿਲੇ ਸੀ। ਇਸ ਤੋਂ ਇਲਾਵਾ ਦੋਸ਼ੀਆਂ ਨੇ ਮਿਤੀ ਸੋਲਾਂ ਤਿੰਨ ਦੋ ਹਜ਼ਾਰ ਪੱਚੀ ਨੂੰ petrol pump ਊਧਨਵਾਲ ਵਿਖੇ ਖੋਹ ਕਰਨ ਦੀ ਕੋਸ਼ਿਸ਼ ਕੀਤੀ ਸੀ, ਉੱਥੇ ਇਹਨਾਂ ਨੇ ਗੋਲੀ ਚਲਾਈ ਸੀ। ਸੋ petrol pump ਦੇ ਕਰਿੰਦੇ ਨੂੰ ਗੋਲੀ ਲੱਗੀ ਸੀ, ਜਿਹਦੀ ਬਾਅਦ ਵਿੱਚ ਦੌਰਾਨੇ ਇਲਾਜ ਮੌਤ ਹੋ ਗਈ ਸੀ। ਸੋ ਇਹ ਜਿਹੜੇ ਹੈਗਾ ਇਹਨਾਂ ਨੇ ਮਿਹਨਤ ਕਰਕੇ ਡੀਐਸਪੀ ਸਾਹਿਬ ਤੇ ਐਸਐਚਓ ਨੇ ਇਹ ਦੋਸ਼ੀ ਨੂੰ arrest ਕੀਤਾ। ਇਹਦੇ ਨਾਲ ਜਿਹੜਾ ਹੈਗਾ ਦੂਜਾ ਦੋਸ਼ੀ ਅ, ਬਲਦੇਵ ਸਿੰਘ ਜਿਹੜਾ ਹੈਗਾ arrest ਕਰਨਾ ਬਾਕੀ ਹੈ। ਸੋ ਫਰਦਰ ਇਹਨਾਂ ਦੀ ਅਸੀਂ ਹੋਰ ਤਫਤੀਸ਼ ਕਰ ਰਹੇ ਹਾਂ। ਇਹਦੇ ਖਿਲਾਫ ਹੋਰ ਤਿੰਨ ਕੋਈ ਐਨਡੀ ਦੇ ਪਰਚੇ ਵੀ ਦਰਜ ਨੇ ਤੇ ਲੜਾਈ ਝਗੜੇ ਦੇ ਪਰਚੇ ਦਰਜ ਨੇ ਔਰ ਚੋਰੀ ਦੇ ਪਰਚੇ ਵੀ ਦਰਜ ਨੇ ਇਹਨਾਂ ਖਿਲਾਫ।
ਜੀ ਹਾਂ, ਪੁਲਿਸ ਵੱਲੋਂ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਦਕਿ ਦੂਜੇ ਮੁਲਜ਼ਮ ਦੀ ਭਾਲ ਕੀਤੀ ਜਾ ਰਹੀ ਹੈ। ਜਾਣਕਾਰੀ ਮੁਤਾਬਕ ਮੁਲਜ਼ਮਾਂ ਤੇ ਪਹਿਲਾਂ ਵੀ ਕਈ ਪਰਚੇ ਦਰਜ ਨੇ। ਫਿਲਹਾਲ ਦੇਖਣਾ ਹੋਵੇਗਾ ਪੁਲਿਸ ਕਦੋਂ ਤੱਕ ਮੁਲਜ਼ਮ ਦੇ ਦੂਜੇ ਸਾਥੀ ਨੂੰ ਗ੍ਰਿਫਤਾਰ ਕਰਦੀ ਹੈ ਤੇ ਜਾਂਚ ਤੋਂ ਬਾਅਦ ਕੀ ਖੁਲਾਸੇ ਪੁਲਿਸ ਵੱਲੋਂ ਕੀਤੇ ਜਾਂਦੇ ਨੇ। Bureau report, Jagbani T V.